ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 4 ਦਿਨਾਂ ਦੀ ਆਪਾਂ ਗੱਲ ਕਰਨੀ ਹੈ। 10 ਜੂਨ ਤੱਕ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ। 7 ਜੂਨ ਦੀ ਅੱਜ ਸਵੇਰ ਹੈ ਜਿਹੜੀ ਉਹ ਹੋ ਚੁੱਕੀ ਹੈ ਤੇ ਸਵੇਰ ਦੇ ਲਗਭਗ 9:15 ਦਾ ਟਾਈਮ ਹੋਣ ਜਾ ਰਿਹਾ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ, ਮੱਧ ਪ੍ਰਦੇਸ਼, ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਜਿਹੜਾ ਬੀਤੇ 3-4 ਦਿਨਾਂ ਤੋਂ ਪ੍ਰਭਾਵਿਤ ਕਰ ਰਿਹਾ ਸੀ, ਉਹਦਾ ਅਸਰ ਸਮਾਪਤ ਹੋ ਚੁੱਕਾ ਜੀ ਤੇ ਗਰਮੀ ਦੇ ਵੱਟ ਕੱਢੇ ਵਾਲੇ ਜਿਹੜੇ ਦਿਨ ਨੇ ਉਹ ਹੁਣ ਸ਼ੁਰੂ ਹੋ ਚੁੱਕੇ ਨੇ। ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਆਉਂਦੇ ਦਿਨਾਂ ਦੇ ਵਿੱਚ ਪਾਰਾ ਹੌਲੀ ਹੌਲੀ ਚੜ੍ਹੇਗਾ ਤੇ ਗਰਮੀ ਦੇ ਦਿਨ ਆਪਾਂ ਨੂੰ ਫਿਰ ਤੋਂ ਜਿਹੜੇ ਆ ਵੇਖਣੇ ਸ਼ੁਰੂ ਹੋ ਜਾਣਗੇ। ਗਰਮ ਲੋ ਯਾਨੀ ਕਿ ਹੀਟ ਵੇਵ ਦੇ ਜਿਹੜੇ ਅਲਰਟ ਨੇ ਉਹ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸਭ ਤੋਂ ਪਹਿਲਾਂ ਜੇਕਰ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ ਤੇ ਬੀਤੇ 24 ਘੰਟਿਆਂ ਦੇ ਵਿੱਚ 40.4 ਡਿਗਰੀ ਦੇ ਨਾਲ ਜੀ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਬੀਤੇ 24 ਘੰਟਿਆਂ ਦੇ ਵਿੱਚ ਤੇ ਮੈਕਸੀਮਮ ਜਿਹੜੇ ਟੈਂਪਰੇਚਰ ਨੇ ਉਹ 36 37 ਦੇ ਆਸ-ਪਾਸ ਚੱਲਦੇ ਹੋਏ ਨੇ। ਜਿਵੇਂ ਆਪਾਂ ਪਹਾੜਾਂ ਦੇ ਲਾਗੇ ਜ਼ਿਲ੍ਹੇ ਦੇਖਾਂਗੇ, ਜਿਵੇਂ ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ 35, 36, 37। ਜਿਵੇਂ ਜਿਵੇਂ ਆਪਾਂ ਪਿੱਛੇ ਨੂੰ ਜਾਵਾਂਗੇ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਖੇਤਰਾਂ ਦੇ ਵਿੱਚ 38, 39, 40 ਦੇ ਆਸ-ਪਾਸ ਟੈਂਪਰੇਚਰ ਜਿਹੜੇ ਮੋਸਟਲੀ ਜਿਹੜੇ ਆ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਚੱਲਦੇ ਹੋਏ ਨੇ। 41.5 ਡਿਗਰੀ ਦੇ ਨਾਲ ਰੋਹਤਕ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਜੀ ਹਰਿਆਣੇ ਦੇ ਵਿੱਚ। ਉੱਥੇ ਵੀ ਟੈਂਪਰੇਚਰ ਜਿਹੜੇ 35 ਤੋਂ ਲੈ ਕੇ 36, 37, 38 ਦੇ ਆਸ-ਪਾਸ ਚੱਲਦੇ ਹੋਏ ਨੇ ਬਹੁਤੇ ਖੇਤਰਾਂ ਦੇ ਵਿੱਚ। ਇਹਨਾਂ ਦੇ ਵਿੱਚ ਹੋਰ ਵਾਧਾ ਹੋਵੇਗਾ, ਜਿੱਥੇ ਟੈਂਪਰੇਚਰ 38, 39 ਤੇ ਪੱਛਮੀ ਖੇਤਰਾਂ ਦੇ ਵਿੱਚ ਚੱਲ ਰਹੇ ਨੇ ਪੰਜਾਬ ਦੇ, ਇਹ ਵੀ 40 ਤੋਂ ਪਾਰ ਜਾ ਸਕਦੇ ਨੇ ਆਉਂਦੇ 48 ਘੰਟਿਆਂ ਦੇ ਵਿੱਚ। 7 ਤਰੀਕ ਆ ਅੱਜ, 8 ਤਰੀਕ, 9 ਤਰੀਕ, ਇਹਨਾਂ ਖੇਤਰਾਂ ਦੇ ਵਿੱਚ ਲਗਭਗ ਟੈਂਪਰੇਚਰ ਜਿਹੜੇ 40 ਤੋਂ ਪਾਰ ਜਾਣਗੇ ਤੇ 42, 43 ਤੇ ਜਾਂ ਹੋ ਸਕਦਾ 45 ਨੂੰ ਵੀ ਟੱਚ ਕਰ ਸਕਦਾ ਕਿਤੇ ਨਾ ਕਿਤੇ ਕਿਸੇ ਜ਼ਿਲ੍ਹੇ ਦੇ ਵਿੱਚ ਟੈਂਪਰੇਚਰ ਆਉਂਦੇ 4-5 ਦਿਨਾਂ ਤੱਕ, ਯਾਨੀ ਕਿ 11-12 ਤਰੀਕ ਤੱਕ। ਇੱਕ ਹਲਕੀ ਪੱਛਮੀ ਸਿਸਟਮ ਹੀ ਯਾਨੀ ਕਿ ਇੱਕ ਹਲਕੀ ਵੈਸਟਰਨ ਡਿਸਟਰਬੈਂਸ ਪ੍ਰਭਾਵਿਤ ਕਰਨ ਜਾ ਰਹੀ ਆ ਪਹਾੜੀ ਖੇਤਰਾਂ ਨੂੰ। ਤੁਸੀਂ ਇਸ ਵੇਲੇ ਦੇਖ ਸਕਦੇ ਆ ਕਿ ਪਾਕਿਸਤਾਨ ਤੇ ਅਫਗਾਨਿਸਤਾਨ ਬਾਰਡਰ ਦੇ ਉੱਤੇ ਇਸ ਵੇਲੇ ਸਿਸਟਮ ਹੀ ਸਰਗਰਮ ਹੈ ਤੇ ਆਉਂਦੇ 48 ਘੰਟੇ ਯਾਨੀ ਕਿ 8-9 ਤਰੀਕ ਦੇ ਲਾਗੇ ਛਾਗੇ ਇਹ ਇਸ ਪਾਸੇ ਨੂੰ ਜਿਹੜੀ ਆ ਕੂਚ ਕਰੇਗੀ, ਯਾਨੀ ਕਿ ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਹਲਕਾ ਹਨੇਰ ਝੱਖੜ ਚੱਲ ਸਕਦਾ ਤੇ ਕਿਤੇ ਕਿਤੇ ਜਿਹੜੇ ਆ ਕੁਛ ਭਾਗਾਂ ਦੇ ਵਿੱਚ ਮੀਂਹ ਦਰਜ ਹੋ ਸਕਦਾ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਆ, ਪਰ ਇੱਕ ਦੋ ਥਾਵਾਂ ਐਸੀਆਂ ਹੋ ਸਕਦੀਆਂ ਨੇ ਗੁਰਦਾਸਪੁਰ ਔਰ ਪਠਾਨਕੋਟ ਜ਼ਿਲ੍ਹੇ ਦੀਆਂ, ਜਿੱਥੇ ਮਾੜੀ ਮੋਟੀ ਕਿਤੇ ਕਿਤੇ ਕਣੀ ਕਾਮਨਾ ਹੋ ਜੇ ਜਾਂ ਫਿਰ ਕਿਤੇ ਹਲਕੀ ਹਨੇਰੀ ਚੱਲ ਜੇ ਬੱਦਲਵਾਈ ਦੇ ਨਾਲ। ਸੋ ਇਹ ਕੁਛ ਹੋ ਸਕਦਾ ਹੈ 9 ਤਰੀਕ ਤੇ 8 ਤੋਂ ਲੈ ਕੇ 10 ਤਰੀਕ ਦੇ ਵਿਚਕਾਰ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ, ਖੁਸ਼ਕ ਰਹੇਗਾ, ਗਰਮ ਰਹੇਗਾ। ਗਰਮੀ ਨੇ ਵੱਟ ਕੱਢਣੇ ਨੇ ਜੀ। ਹੀਟ ਵੇਵ ਦੇ ਜਿਹੜੇ ਅਲਰਟ ਨੇ ਉਹ ਵੀ ਜਾਰੀ ਕਰ ਦਿੱਤੇ ਗਏ ਨੇ, ਉਹ ਵੀ ਤੁਹਾਨੂੰ ਰਿਪੋਰਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, 9 ਤੇ 10 ਤਰੀਕ ਦੇ ਲਈ ਜਿਹੜੇ ਹੀਟ ਵੇਵ ਦੇ ਅਲਰਟ ਜਾਰੀ ਕਰ ਦਿੱਤੇ ਗਏ ਨੇ। ਇਹ ਕੱਲ੍ਹ ਦੀ ਰਿਪੋਰਟ ਹੈ, ਅੱਜ ਦੀ ਜੋ ਅਪਡੇਟ ਆਏਗੀ ਉਹ 'ਚ ਹੋ ਸਕਦਾ 11-12 ਤਰੀਕ ਨੂੰ ਵੀ ਮੌਸਮ ਵਿਭਾਗ ਅਲਰਟ ਜਿਹੜੇ ਆ ਜਾਰੀ ਕਰ ਦੇਵੇ।
ਅਤੇ ਆਉਂਦੇ ਦਿਨ ਜਿਹੜੇ ਨੇ ਗਰਮ ਰਹਿਣ ਵਾਲੇ ਨੇ ਜੀ, ਅਸੀਂ ਆਪਣਾ ਤੁਸੀਂ ਬਹੁਤ ਧਿਆਨ ਰੱਖਣਾ, ਬਚ ਕੇ ਰਹਿਣਾ ਗਰਮੀ ਤੋਂ ਅਤੇ ਪਾਣੀ ਪੂਣੀ ਆਪਣਾ ਪੀ ਕੇ ਨਿਕਲਣਾ ਜਿੱਥੇ ਵੀ ਤੁਸੀਂ ਜਾਣਾ ਬਾਹਰ ਅੰਦਰ। ਅਤੇ ਗਰਮੀ ਯਾਨੀ ਕਿ ਦੁਪਹਿਰ ਵੇਲੇ, ਕਿਉਂਕਿ ਟੈਂਪਰੇਚਰ ਸਭ ਤੋਂ ਉਤਾਂਹ 'ਤੇ ਹੁੰਦੇ ਨੇ, ਸੂਰਜ ਸਿਰ 'ਤੇ ਹੁੰਦਾ, ਇਸ ਲਈ ਦੁਪਹਿਰ ਵੇਲੇ ਬਾਹਰ ਨਿਕਲਣ ਤੋਂ ਗੁਰੇਜ਼ ਕੀਤਾ ਜਾਵੇ। ਇਹ 'ਤੇ ਤੁਸੀਂ ਵਿਸ਼ੇਸ਼ ਤੌਰ 'ਤੇ ਧਿਆਨ ਦਿਓ। ਛੁੱਟੀਆਂ ਜਵਾਕਾਂ ਨੂੰ ਹੋ ਚੁੱਕੀਆਂ ਨੇ ਸਕੂਲਾਂ ਦੇ ਵਿੱਚ, ਇਸ ਲਈ ਬੱਚਿਆਂ ਦਾ ਜਿਹੜਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖੋ, ਘਰਾਂ ਦੇ ਵਿੱਚ ਹੀ ਰੱਖੋ। ਬਜ਼ੁਰਗਾਂ ਦਾ, ਪੇਸ਼ੈਂਟ ਯਾਨੀ ਕਿ ਜਿਹੜੇ ਮਰੀਜ਼ ਨੇ ਸਾਡੇ ਘਰ ਦੇ ਵਿੱਚ ਕੋਈ ਮਰੀਜ਼ ਹੈ, ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ। ਆਉਂਦੇ ਦਿਨ ਜਿਹੜੇ ਨੇ ਗਰਮੀ ਵਾਲੇ ਹੋਣਗੇ ਅਤੇ ਮੀਂਹ ਦਾ ਕੋਈ ਵੱਡੇ ਲੈਵਲ 'ਤੇ ਕੋਈ ਚਾਂਸ ਨਹੀਂ ਹੈ। ਮੌਨਸੂਨ ਵਾਪਸੀ ਕਰੇਗੀ ਜੀ 15 ਤੋਂ ਬਾਅਦ। 15 ਤੋਂ ਬਾਅਦ ਸਿਸਟਮ ਵੀ ਆ ਰਹੇ ਨੇ ਇੱਕ ਦੋ, ਅਤੇ 15 ਤੋਂ ਬਾਅਦ ਕਹਿ ਸਕਦੇ ਹਾਂ ਕਿ ਮੀਂਹ ਹਨੇਰੀ ਦੀ ਵੱਡੇ ਪੱਧਰ 'ਤੇ ਵਾਪਸੀ ਹੋ ਸਕਦੀ ਹੈ। ਫਿਲਹਾਲ ਅਗਲੇ ਜਿਹੜੇ 6-7 ਦਿਨ ਨੇ ਗਰਮੀ ਪੂਰੇ ਵੱਟ ਕੱਢੇਗੀ ਅਤੇ ਜਿਹੜੇ ਟੈਂਪਰੇਚਰ ਨੇ ਉਹ ਸਿਖਰਾਂ 'ਤੇ ਹੋਣਗੇ। ਧੰਨਵਾਦ।